ਮੋਦੀ ਸਰਕਾਰ ਮੁਰਦਾਬਾਦ! ਭਾਜਪਾ ਸਰਕਾਰ ਮੁਰਦਾਬਾਦ!
ਮੇਰੀਆਂ ਭੈਣਾਂ ਜੋ ਤੁਸੀਂ ਭੈਣਾਂ ਸਾਡੀਆਂ, ਤੁਹਾਡੇ ਅੱਗੇ ਅਸੀਂ ਰੁਕੇ, ਸਾਡੇ ਅੱਗੇ ਕੋਈ ਸ਼ੈ ਨਹੀਂ ਹੈ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ, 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 ਮੁਰਦਾਬਾਦ!
ਕੇਂਦਰ ਸਰਕਾਰ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ!
ਫੈਸਲਾ ਕੀਤਾ ਸੀ ਕਿ ਜੇ ਸਾਨੂੰ ਦਿੱਲੀ ਨਹੀਂ ਜਾਣ ਦਿੰਦੇ, ਤਾਂ ਅਸੀਂ ਇੱਥੇ ਬੈਠ ਕੇ, ਬਾਰਡਰਾਂ ਤੇ ਬੈਠ ਕੇ, ਪਿੰਡਾਂ ਦੇ ਵਿੱਚ ਬੈਠ ਕੇ ਇਸ ਭਾਜਪਾ ਦਾ ਵਿਰੋਧ ਕਰਾਂਗੇ ਔਰ ਡਟ ਕੇ ਵਿਰੋਧ ਕਰਾਂਗੇ। ਉਸ ਦਿਨ ਤੋਂ ਲੈ ਕੇ ਅੱਜ ਤੱਕ ਅਸੀਂ ਭਾਜਪਾ ਦਾ ਵਿਰੋਧ ਕਰਨ ਦਾ ਫੈਸਲਾ ਜੋ ਸਾਡੇ ਸੰਯੁਕਤ ਕਿਸਾਨ ਮੋਰਚੇ ਨੇ ਕੀਤਾ ਸੀ, ਅੱਜ ਉਹਦੇ ਤਹਿਤ ਹੀ ਸਾਡੇ ਇੱਥੇ ਬਠਿੰਡੇ ਤੋਂ ਜੋ ਐਮਪੀ ਖੜੇ ਨੇ, ਬੀਬੀ ਪਰਮਪਾਲ ਕੌਰ, ਭਾਜਪਾ ਦੇ ਟਿਕਟ ਤੇ, ਅਸੀਂ ਉਹਨਾਂ ਨੂੰ ਸਿਰਫ ਸਵਾਲ ਜਵਾਬ ਕਰਨੇ ਆ, ਉਹਨਾਂ ਤੋਂ ਇਹਨਾਂ ਗੱਲਾਂ ਦਾ ਜਵਾਬ ਲੈਣਾ ਹੈ ਕਿ ਇਹ ਦੱਸੋ ਵੀ ਕਿਹੜਾ ਕਾਨੂੰਨ ਆ ਜਿਹੜੇ ਕਾਨੂੰਨ ਦੇ ਤਹਿਤ ਆਪਾਂ ਆਪਣੇ ਕਿਸਾਨਾਂ ਤੇ ਗੋਲੀਆਂ ਚਲਾ ਸਕਦੇ ਆ। ਉਹ ਕਿਹੜਾ ਕਾਨੂੰਨ ਆ ਜਿਹੜੇ ਕਾਨੂੰਨ ਦੇ ਮੁਤਾਬਕ ਆਪਾਂ ਆਪਣੇ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਚਲਾ ਸਕਦੇ ਆ। ਉਹ ਸਾਨੂੰ ਕਾਨੂੰਨ ਦੱਸੋ, ਕਿਹੜਾ ਕਾਨੂੰਨ ਆ ਜਿਹੜੇ ਕਾਨੂੰਨ ਦੇ ਤਹਿਤ ਆਪਾਂ ਸੜਕਾਂ ਪੱਟ ਕੇ ਵੱਡੀਆਂ ਵੱਡੀਆਂ ਕੰਧਾਂ ਕਰ ਸਕਦੇ ਆ। ਉਹ ਕਿਹੜਾ ਕਾਨੂੰਨ ਆ ਜਿਹਦੇ ਵਿੱਚ ਆਪਾਂ ਚੋਣ ਮੈਨੀਫੈਸਟੋ ਦੇ ਵਾਅਦੇ ਕਰਕੇ ਜੇ ਆਪਾਂ ਉਹਨਾਂ ਵਾਅਦਿਆਂ ਤੋਂ ਮੁੱਕਰ ਜਾਂਦੇ ਆ, ਮੰਗਾਂ ਮੰਨ ਕੇ ਆਪਾਂ ਉਹਨਾਂ ਮੰਗਾਂ ਤੋਂ ਮੁੱਕਰ ਜਾਂਦੇ ਆ? ਅਸੀਂ ਸਿਰਫ ਇਹ ਪੁੱਛਣਾ ਹੈ ਉਹ ਸਾਨੂੰ ਕਾਨੂੰਨ ਦੱਸੇ ਜਾਣ।
ਲੈਣੀ ਹੈ। ਅੱਜ ਪੰਜਾਬ ਦੇ ਲੋਕ ਦਿਸ ਗਏ ਹੈ, ਤਾਂ ਉਸ ਦਿਨ ਕਿਵੇਂ ਇਹਨਾਂ ਨੇ ਜਿਸ ਤਰ੍ਹਾਂ ਸੀਆਰਐਫ, ਪੈਰਾ ਮਿਲਟਰੀ ਫੋਰਸਸ ਲਾ ਕੇ ਸਾਨੂੰ ਗੋਲੀਆਂ ਮਾਰੀਆਂ ਗਈਆਂ, ਕਿ ਉਦੋਂ ਉਸੇ ਸੰਸਦ ਦੇ ਮੂਹਰੇ, ਉਸੇ ਦਿੱਲੀ ਦੇ ਵਿੱਚ ਜਾ ਕੇ ਕਿਸਾਨ ਨੇ ਆਪਣੇ ਹੱਕ ਲੈਣ ਜਾਣਾ ਸੀ, ਉਦੋਂ ਸਾਨੂੰ ਪੰਜਾਬ ਦੇ ਬਾਰਡਰਾਂ ਤੇ ਰੋਕਿਆ ਗਿਆ, ਸਾਡੇ ਗੋਲੀਆਂ ਮਾਰੀਆਂ ਗਈਆਂ, 450 ਬੰਦਾ ਸਾਡਾ ਜ਼ਖਮੀ ਕੀਤਾ, 10 ਜਿਹੜੇ ਕਿਸਾਨ ਆ ਉਹ ਸ਼ਹੀਦ ਹੋਏ ਇਸ ਅੰਦੋਲਨ ਦੇ ਵਿੱਚ। ਕੀ ਅਸੀਂ ਪੁੱਛ ਨਹੀਂ ਸਕਦੇ? ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਕੀ ਅਸੀਂ ਇਹ ਸਵਾਲ ਨਹੀਂ ਪੁੱਛ ਸਕਦੇ ਵੀ ਕਿਹੜੇ ਮੂੰਹ ਨਾਲ ਸਾਡੇ ਕੋਲ ਵੋਟਾਂ ਮੰਗਣ ਆਉਂਦੇ ਹੋ?
ਕਿ ਅੱਜ ਉਦੋਂ ਪੰਜਾਬ ਨਹੀਂ ਰਹੇ ਜਿੱਥੋਂ ਦੇ ਕਿਸਾਨ ਜਾ ਰਹੇ ਸੀ ਆਪਣੀਆਂ ਟਰਾਲੀਆਂ ਤੇ, ਜਿੱਥੋਂ ਦੇ ਕਿਸਾਨ ਜਾ ਰਹੇ ਸੀ ਆਪਣੇ ਹੱਕ ਮੰਗਣ, ਆਪਣੀ ਐਮਐਸਪੀ ਦਾ ਗਰੰਟੀ ਕਾਨੂੰਨ ਲੈਣ ਜਾ ਰਹੇ ਸੀ, 2020 ਬਿਜਲੀ ਬਿੱਲ ਰੱਦ ਕਰਾਉਣ ਜਾ ਰਹੇ ਸੀ, ਕਰਜ਼ਾ ਮਾਫ ਕਰਾਉਣ ਜਾ ਰਹੇ ਸੀ, ਕਿ ਸਾਨੂੰ ਦਿੱਲੀ ਜਾਣ ਦਾ ਹੱਕ ਨਹੀਂ ਤੇ ਬੀਜੇਪੀ ਨੂੰ ਇੱਧਰ ਆ ਕੇ ਚੋਣਾਂ ਲੜਨ ਦਾ ਹੱਕ ਹੈ।
ਸਾਰੇ ਉੱਤੇ ਹੀ ਆ।
ਜਦੋਂ ਉਹਨਾਂ ਨੇ ਇਸ ਨੂੰ ਹਿੱਸਾ ਹੀ ਨਹੀਂ ਸਮਝਿਆ, ਪੰਜਾਬ ਨੂੰ ਆਪਣਾ ਹਿੱਸਾ ਹੀ ਨਹੀਂ ਸਮਝਿਆ, ਤਾਂ ਫਿਰ ਪੰਜਾਬ ਦੇ ਵਿੱਚ ਚੋਣਾਂ ਲੜਨ ਦਾ ਕੀ ਮਤਲਬ?